ਤਾਂ ਜਿਹੜਾ ਹਸਪੀਟਲ ਵਾਲੇ ਕਿੰਨਾ ਪੈਸਾ ਲੱਗਦਾ, ਉਹ ਤੁਹਾਡੇ ਪੇਰੈਂਟਸ ਨੂੰ ਪੁੱਛਿਓ, ਜਦੋਂ ਕੋਈ ਬੱਚਾ ਬਿਮਾਰ ਹੁੰਦਾ ਨਾ, ਕਿੰਨੇ ਪੈਸੇ ਲੱਗਦੇ। ਮੈਂ ਇੱਕ ਵਾਰੀ ਮੇਰੀ ਬੇਟੀ ਨਾਲ ਗਿਆ ਵਾ ਸੀਗਾ ਜਲੰਧਰ ਪੇਪਰ ਦੇਣ ਵਾਸਤੇ। ਰਸਤੇ ਜਾਂਦੇ ਜਾਂਦੇ ਨਾ ਸਾਨੂੰ ਲੇਟ ਹੋ ਗਏ। ਮੈਂ ਕਿਹਾ ਚੱਲ ਖਾਣਾ ਖਾ ਲਈਏ। ਅਸੀਂ ਇੱਕ ਢਾਬੇ ਤੇ ਖਾਣਾ ਖਾਣ ਲੱਗ ਗਏ। ਜਦੋਂ ਖਾਣਾ ਖਾਇਆ, ਮੈਂ ਕਿਹਾ ਬੇਟੇ ਕੀ ਖਾਣਾ? ਕਹਿੰਦੇ ਜੋ ਮਰਜ਼ੀ ਬਣਾ ਲਓ। ਚਲੋ ਮੈਂ ਉਹਨੂੰ ਸ਼ਾਹੀ ਪਨੀਰ ਖਵਾਤਾ, ਪਤਾ ਨਹੀਂ ਕੜਾਈ ਪਨੀਰ ਕੋਈ ਇਦਾਂ ਦਾ। ਉਹ ਖਾ ਤਾਂ ਲਿਆ ਬੇਟੇ, ਪਰ ਉਹ ਗੁੜੀਆ ਹੋ ਗਈ ਬਹੁਤ ਜ਼ਿਆਦਾ ਬਿਮਾਰ। ਮੈਂ ਵੀ ਬਿਮਾਰ ਹੋ ਗਿਆ ਸੀ ਵੈਸੇ। ਉਹ ਹਸਪੀਟਲ ਰੱਖੀ 3 ਦਿਨ, 20,000 ਰੁਪਈਆ ਉਹਦੇ ਤੇ ਖਰਚਾ ਆਇਆ ਤੇ ਜਿਹੜੀ ਉਹਦੀ ਵੀਕਨੈਸ ਉਹ ਵੱਖਰੀ ਆਈ। ਇਸ ਕਰਕੇ ਬਾਹਰ ਦੇ ਖਾਣਾ ਆਪਾਂ ਬਹੁਤ ਘੱਟ ਖਾਇਆ ਕਰੀਏ, ਕਿਉਂ ਘਰ ਦਾ ਖਾਣਾ ਵਧੀਆ ਹੁੰਦਾ ਨਾ ਸਾਰਾ, ਜਿਹੜੀ ਮੰਮੀ ਬਣਾਉਂਦੀ ਵਧੀਆ ਹੁੰਦਾ ਨਾ। ਇਸ ਕਰਕੇ ਬੇਟੇ ਘਰ ਦਾ ਖਾਣਾ ਖਾਣਾ। ਅੱਛਾ, ਜਿਹੜੀ ਅੰਕਲ ਨੇ ਗੱਲ ਦੱਸੀ ਆ, ਆਪਾਂ 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ ਹੁਣ ਇਹ ਨਹੀਂ ਹੈਗਾ ਕੋਈ ਸਿਫਾਰਸ਼ ਨਾਲ ਜੌਬ ਮਿਲਣੀ। ਸਿਰਫ ਜਿਹਨੂੰ ਜੌਬ ਮਿਲਣੀ ਹੈ ਜਿਹੜਾ ਬੱਚਾ ਟੌਪਰ ਆਊਗਾ ਪੜ੍ਹਾਈ 'ਚ। ਰਿਟਨ ਟੈਸਟ ਹੁੰਦਾ, ਕੋਈ ਸਿਫਾਰਸ਼ ਨਹੀਂ, ਕਿਸੇ ਡੀਸੀ ਦੀ ਨਹੀਂ, ਕਿਸੇ ਮੰਤਰੀ ਦੀ ਨਹੀਂ, ਕਿਸੇ ਦੀ ਸਿਫਾਰਸ਼ ਨਹੀਂ। ਬੱਚਿਆਂ ਦਾ ਟੈਸਟ ਹੁੰਦਾ, ਟੈਸਟ ਤੋਂ ਬਾਅਦ ਉਹਨਾਂ ਦਾ ਬਿਲਕੁਲ ਮੈਰਿਟ ਲਿਸਟ ਲੱਗਦੀ ਆ। ਉਹਦੇ ਵਿੱਚ ਮੈਰਿਟ ਦੇ ਹਿਸਾਬ ਨਾਲ ਜਿਹਨਾਂ ਜਿਹਨਾਂ ਦਾ ਨੰਬਰ ਆਊਗਾ, ਉਹਨੂੰ ਜੌਬ ਜਿੰਨੀ ਵੀ ਵੈਕੰਸੀ ਹੁੰਦੀ ਹੈ, ਉਸ ਹਿਸਾਬ ਨਾਲ ਜੌਬ ਮਿਲਦੀ। ਇਸ ਕਰਕੇ ਆਪਾਂ ਸਾਰੇ ਬੱਚਿਆਂ ਨੇ ਪੜ੍ਹਾਈ ਵੱਲ ਧਿਆਨ ਦੇਣਾ। ਦਿਓਗੇ ਸਾਰੇ? ਆਹ ਬੱਚਾ ਦੇਖੋ ਕਿੰਨਾ ਇੰਟੈਲੀਜੈਂਟ, ਆਪਾਂ ਵੀ ਬਣ ਸਕਦੇ ਹਾਂ, ਹੈ ਕਿ ਨਹੀਂ? ਮੇਰੇ ਹਿਸਾਬ ਨਾਲ ਕਾਫੀ ਇੰਟੈਲੀਜੈਂਟ ਆ। ਇਸ ਤਰ੍ਹਾਂ ਹੀ ਸਿੱਖਣਾ ਚਾਹੀਦਾ ਆਪਾਂ ਨੂੰ ਇੱਕ ਦੂਜੇ ਨਾਲ ਕੰਪੀਟੀਸ਼ਨ ਨਾਲ। ਤੇ ਬਾਕੀ ਕੋਈ ਡਰਾਈਵਿੰਗ ਤੁਹਾਡੇ 'ਚ ਕਰਦਾ, ਬਾਈਕ ਚਲਾਉਂਦਾ ਕੋਈ? ਬਾਈਕ ਘੱਟ। ਜਿਹਦੇ ਕੋਲ ਲਾਇਸੈਂਸ ਆ ਉਹ ਚਲਾਇਆ ਕਰੇ, ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ ਉਹਨੂੰ ਅਲਾਉਡ ਨਹੀਂ ਹੈਗਾ ਬਾਈਕ ਚਲਾਉਣਾ। ਨਵਾਂ ਕਾਨੂੰਨ ਆ ਗਿਆ, ਉਹਦੇ ਵਿੱਚ ਪੇਰੈਂਟਸ ਨੂੰ ਜਾਂ ਜਿਹਦੇ ਨਾਂ ਤੇ ਬਾਈਕ ਹੈ, 3 ਸਾਲ ਦੀ ਸਜ਼ਾ ਤੇ 25,000 ਰੁਪਏ ਫਾਈਨ ਹੈ। ਪਤਾ ਤੁਹਾਨੂੰ ਇਸ ਚੀਜ਼ ਦਾ? ਉਹ ਪਤਾ ਨਾ, ਫਿਰ ਵੀ ਚਲਾਉਣੇ ਆਪਾਂ। ਇਸ ਕਰਕੇ ਚਲਾਉਣਾ ਨਹੀਂ ਹੈਗਾ। ਜਦ ਤੱਕ ਤੁਸੀਂ 18 ਸਾਲ ਦੇ ਨਹੀਂ ਹੁੰਦੇ, ਲਾਇਸੈਂਸ ਤੁਹਾਨੂੰ ਇਸ਼ੂ ਨਹੀਂ ਹੁੰਦਾ, ਉਦੋਂ ਤੱਕ ਬਾਈਕ ਨਹੀਂ ਚਲਾਉਣੀ। ਸਾਈਕਲ ਚਲਾਓਗੇ ਤਾਂ ਫਿੱਟ ਰਹੋਗੇ। ਸਾਈਕਲ ਚਲਾਓਗੇ? ਆ ਅੰਕਲ ਬਹਾਦਰਗੜ੍ਹ ਤੱਕ ਸਾਈਕਲ ਤੇ ਜਾਂਦੇ ਰਹੇ, ਪੁੱਛੋ ਚਾਹੇ। ਫਿੱਟ ਆ ਨਾ? 75 ਸਾਲ ਦੀ ਉਮਰ ਹੈ ਇਹਨਾਂ ਦੀ, ਠੀਕ ਹੈ ਕਿ ਨਹੀਂ? ਇਹ ਕਿਉਂ ਫਿੱਟ ਨੇ? ਐਕਸਰਸਾਈਜ਼ ਕਰਦੇ ਨੇ, ਸਵੇਰੇ ਅਰਲੀ ਉੱਠਦੇ ਨੇ। ਐਕਸਰਸਾਈਜ਼ ਜ਼ਰੂਰ ਕਰਿਆ ਕਰੋ ਸਾਰੇ ਬੱਚੇ। ਕਰਦੇ ਆ ਕੋਈ ਮਾੜਾ ਮੋਟਾ? ਜਿਹੜਾ ਐਕਸਰਸਾਈਜ਼ ਕਰਦੇ ਆ ਕਿੰਨਾ ਵਧੀਆ ਹੁੰਦਾ। ਅੱਜ ਕੱਲ ਸਪੋਰਟਸ 'ਚ ਬਹੁਤ ਜੌਬ ਆ। ਜਿਹੜਾ ਬੰਦਾ ਸਪੋਰਟਸ 'ਚ ਜਾਊਗਾ ਨਾ, ਗੇਮ ਆ, ਗੇਮ ਦੇ ਨਾਲ ਨਾਲ ਜੌਬਸ ਨੇ ਬਹੁਤ, ਉਹਨਾਂ ਨੂੰ ਛੂਟਾਂ ਵੀ ਬਹੁਤ ਨੇ। ਐਨਸੀਸੀ ਲੈਂਦੇ ਨੇ ਬੱਚੇ, ਉਹਨਾਂ ਨੂੰ ਬਹੁਤ ਛੂਟ ਹੈ। ਇਸ ਕਰਕੇ ਤੁਸੀਂ ਨਾ ਐਕਟੀਵਿਟੀ ਰੱਖਿਓ। 10ਵੀਂ ਤੋਂ ਬਾਅਦ ਇੱਕ ਸਾਡੇ ਕੋਲੇ ਹੈਗੇ ਨੇ ਸਿੰਗਲਾ ਸਾਹਿਬ, ਉਹ ਬੱਚਿਆਂ ਨੂੰ ਦੱਸਦੇ ਆ ਵੀ 10ਵੀਂ ਤੋਂ ਬਾਅਦ ਕਿਹੜੀ ਲਾਈਨ 'ਚ ਜਾਣਾ ਚਾਹੁੰਦਾ ਬੱਚਾ। ਕੋਈ ਬੈਂਕ ਹੀ ਜਾਂਦਾ, ਕੋਈ ਆਰਮੀ ਜਾਊ, ਕੋਈ ਪੁਲਿਸ ਜਾਊਗਾ, ਕੋਈ ਹੋਰ ਪਾਸੇ ਜਿਹੜੇ ਜਿਹੜੇ ਡਿਪਾਰਟਮੈਂਟ 'ਚ ਕੋਈ ਜੌਬ ਕਰਨਾ ਚਾਹੁੰਦਾ, ਉਹ ਮਾਈਂਡ ਵਾਸ਼ ਕਰਦੇ ਨੇ। ਬਹੁਤ ਹਿਸਾਬ ਨਾਲ ਤਿਆਰੀ ਕਰਿਆ ਕਰੋ, ਠੀਕ ਹੈ ਕਿ ਨਹੀਂ? 10ਵੀਂ ਤੋਂ ਬਾਅਦ ਆਪਾਂ ਆਟੋਮੈਟਿਕ ਹੀ ਉਸ ਲਾਈਨ 'ਚ ਜਾਣਾ ਜਿੱਥੇ ਆਪਾਂ ਨੂੰ ਜੌਬਜ਼ ਆਪਾਂ ਨੂੰ ਮਿਲ ਸਕਦੀਆਂ ਨੇ ਆਪਣੇ ਦਿਮਾਗ ਨਾਲ। ਆਪਾਂ ਪਿੱਛੇ ਲੱਗ ਕੇ ਕਿਸੇ ਨੇ ਜ਼ੋਰ ਜ਼ਬਰਦਸਤੀ ਨਾਲ ਕੋਈ ਪੜ੍ਹਾਈ ਨਹੀਂ ਕਰਾਉਂਦਾ। ਪੜ੍ਹਾਈ ਕਿਵੇਂ ਹੁੰਦੀ ਹੈ? ਆਪਣੇ ਦਿਮਾਗ ਨਾਲ। ਜੇ ਘਰੇ ਵੀ ਤੁਸੀਂ ਟੌਪਰ ਆਉਂਦੇ ਆ, ਕਿੰਨਾ ਖੁਸ਼ੀ ਹੁੰਦੀ ਆ, ਹੁੰਦੀ ਆ ਨਾ? ਜਦੋਂ ਰਿਜ਼ਲਟ ਆਉਂਦਾ ਕਿੰਨੀ ਖੁਸ਼ੀ ਹੁੰਦੀ ਆ, ਫਿਰ ਮਠਾਈ ਵੀ ਖਵਾਉਂਦੇ ਆ। ਜੇ ਤੁਹਾਡੇ ਮਾਰਕਸ ਘੱਟ ਆਉਂਦੇ ਆ ਫਿਰ ਕੀ ਹੁੰਦਾ?
ਫਿਰ ਪੇਰੈਂਟਸ ਵੀ ਨਾਰਾਜ਼ ਹੁੰਦੇ ਨਾ, ਆਪਾਂ ਵੀ ਮਨ ਦੁਖੀ ਹੁੰਦਾ। ਇਸ ਕਰਕੇ ਪੜ੍ਹਿਆ ਕਰੋ ਬੇਟੇ ਸਾਰੇ ਜਣੇ ਟੌਪ ਤੇ। ਬਾਈਕ ਨਹੀਂ ਚਲਾਣੀ ਕਿਸੇ ਨੇ, ਨਸ਼ਿਆਂ ਪਿੱਛੇ ਕਿਸੇ ਨੇ ਨਹੀਂ ਜਾਣਾ। ਕੋਈ ਬੱਚਾ ਨਸ਼ਾ ਕਰਦਾ, ਕੋਈ ਤੁਹਾਡੇ ਮਹੱਲੇ 'ਚ ਕਰਦਾ ਜਾਂ ਤੁਹਾਡੇ ਘਰ 'ਚ ਕਰਦਾ, ਉਹਦੇ ਬਾਰੇ ਸੂਚਨਾ ਦੇਣੀ ਹੈ ਸਾਡੇ ਨੰਬਰਾਂ ਤੇ। ਜੇ ਕੋਈ ਜ਼ਬਰਦਸਤੀ ਕਰਾਉਂਦਾ ਜਾਂ ਕੋਈ ਤੁਹਾਡੇ ਨਾਲ ਧੱਕਾ ਕਰਦਾ, 112 ਤੇ 181 ਨੰਬਰ ਆ ਸਾਡਾ ਮਹਿਕਮੇ ਦਾ, ਉਹਦੇ ਤੇ ਤੁਹਾਨੂੰ ਇਤਲਾਹ ਦੇ ਦੇਣੀ ਵੀ ਸਰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਂ ਆਪਣਾ ਨਾਂ, ਤੁਹਾਡਾ ਨਾਂ ਨਹੀਂ ਦਿੱਤਾ ਜਾਊਗਾ। ਉਹਨਾਂ ਬਾਰੇ ਆਪਾਂ ਫਿਰ ਪੜਤਾਲ ਕਰਾਂਗੇ। ਜੇ ਉਹ ਨਸ਼ਾ ਵੇਚਦੇ ਨੇ ਜਾਂ ਕਿਸੇ ਨੂੰ ਸਿਖਾਉਂਦੇ ਨੇ, ਅਸੀਂ ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ। ਠੀਕ ਹੈ ਬੇਟੇ, ਘਬਰਾਉਣ ਦੀ ਲੋੜ ਨਹੀਂ ਤੁਹਾਨੂੰ। ਇੱਕ ਤੁਸੀਂ ਬਿਨਾਂ ਵਜ੍ਹਾ ਮੋਬਾਈਲ ਨਾ ਚਲਾਇਆ ਕਰੋ। ਫੇਸਬੁੱਕ ਜਾਂ ਇੰਸਟਾਗ੍ਰਾਮ ਵਗੈਰਾ ਚਲਾਉਂਦੇ ਆ ਬੱਚੇ, ਚਲਾਉਂਦੇ ਆ ਨਾ, ਉਹ ਨਾ ਚਲਾਇਆ ਕਰੋ। ਸਿਰਫ ਐਜੂਕੇਸ਼ਨ ਵਾਸਤੇ ਚਲਾਇਆ ਕਰੋ। ਜੇ ਤੁਹਾਨੂੰ ਪੜ੍ਹਾਈ ਦੀ ਲੋੜ ਆ, ਕੋਈ ਇਹੋ ਜਿਹੀ ਚੀਜ਼ ਆ ਤਾਂ ਨੈਟ ਚਲਾਉਣਾ, ਨਹੀਂ ਤਾਂ ਲੋੜ ਨਹੀਂ ਹੈਗੀ ਤੁਹਾਨੂੰ। ਕਿਉਂਕਿ ਅੱਜ ਕੱਲ੍ਹ ਬੇਟੇ ਬਹੁਤ ਜ਼ਿਆਦਾ ਕ੍ਰਾਈਮ ਇਹਦੇ ਰਾਹੀਂ ਹੋ ਰਿਹਾ, ਸਮਝ ਗਏ ਨਾ? ਇੱਕ ਤਾਂ ਬੇਵਜ੍ਹਾ ਫਰਾਡ ਕੇਸ ਹੋ ਰਹੇ ਨੇ ਬਹੁਤ ਜ਼ਿਆਦਾ, ਪੈਸੇ ਨਿਕਲ ਜਾਂਦੇ ਲੋਕਾਂ ਦੇ। ਆਪਾਂ ਇੱਕ ਕਲਿੱਕ ਕਰਦੇ ਆ, ਉਹਦੇ ਨਾਲ ਸਾਰਾ ਅਕਾਊਂਟ ਆਪਣਾ ਵਾਸ਼ ਹੋ ਜਾਂਦਾ। ਥੋੜੇ ਥੋੜੇ ਪੈਸੇ ਨੇ, ਕੋਈ ਜ਼ਿਆਦਾ ਪੇਰੈਂਟਸ ਕੋਲ ਪੈਸੇ ਨਹੀਂ ਹੁੰਦੇ। ਤੁਸੀਂ ਜਿਵੇਂ ਪੜ੍ਹਾ ਰਹੇ ਆ ਤੁਹਾਨੂੰ ਪਤਾ। ਇਸ ਕਰਕੇ ਬੇਟੇ ਧਿਆਨ ਰੱਖਿਆ ਕਰੋ, ਐਵੇਂ ਫੋਟੋਆਂ ਨਾ ਅਪਲੋਡ ਕਰਿਆ ਕਰੋ। ਇੱਕ ਦੂਜੀ ਨੂੰ ਫੋਟੋ ਭੇਜਤੀ ਜਾਂ ਇਹਨਾਂ ਨੇ ਮੁੰਡਿਆਂ ਨੇ ਭੇਜਤੀ ਜਾਂ ਕੁੜੀਆਂ ਨੇ। ਤੇ ਅੱਜ ਕੱਲ੍ਹ ਹਾਲਾਤ ਹੈਗੇ ਖਰਾਬ, ਜਦੋਂ ਆਪਾਂ ਉਹਦੇ 'ਚ ਫਸ ਜਾਂਦੇ ਆ ਫਿਰ ਉਹ ਬਹੁਤ ਜ਼ਿਆਦਾ ਹਾਲਾਤ, ਮਤਲਬ ਥਾਣਿਆਂ 'ਚ FIR ਦਰਜ ਹੋ ਰਹੀਆਂ ਨੇ, ਬੱਚੇ ਚਲੇ ਜਾਂਦੇ ਆ ਬੇਵਜ੍ਹਾ, ਦੱਸੇ ਬਿਨਾਂ ਨਹੀਂ ਦੱਸਦੇ ਕਿਸੇ ਨੂੰ ਵੀ, ਨਾ ਪੇਰੈਂਟਸ ਨੂੰ ਦੱਸਦੇ ਨੇ ਨਾ ਟੀਚਰ ਨੂੰ ਦੱਸਦੇ ਨੇ। ਇਸ ਕਰਕੇ ਤੁਸੀਂ ਅਲਰਟ ਰਹਿਣਾ ਸਾਰਿਆਂ ਨੂੰ। ਸਾਡਾ ਮਕਸਦ ਹੈ ਤੁਹਾਨੂੰ ਸਮਝਾਉਣਾ, ਠੀਕ ਹੈ ਕਿ ਨਹੀਂ? ਸਿਆਣੇ ਬੱਚੇ ਸਾਰੇ ਜਣੇ, ਤੇ ਟੀਚਰਾਂ ਦਾ ਕਹਿਣਾ ਮੰਨਿਆ ਕਰੋ। ਜਿਹੜੇ ਤੁਹਾਨੂੰ ਕੰਮ ਦਿੰਦੇ ਉਹ ਕਰਿਆ ਕਰੋ। ਜੇ ਤੁਹਾਨੂੰ ਗਲਤ ਲੱਗਦਾ ਤਾਂ ਦੱਸਿਆ ਕਰੋ ਵੀ ਸਰ ਉਹ ਬੱਚਾ ਇਸ ਤਰ੍ਹਾਂ ਦਾ, ਉਹ ਇਸ ਤਰ੍ਹਾਂ ਕਰਦਾ। ਉਹ ਦੱਸਣ ਨਾਲ ਆਪਣਾ ਉਹਦਾ ਫਾਇਦਾ ਹੋ ਜਾਂਦਾ। ਝੂਠੀ ਸ਼ਿਕਾਇਤ ਨਹੀਂ ਕਰਨੀ, ਸੱਚੀ ਦੱਸਣੀ ਹੈ ਵੀ ਸਰ ਉਹ ਇਸ ਤਰ੍ਹਾਂ ਇਸ ਤਰ੍ਹਾਂ ਕਰਦਾ। ਜਾਂ ਕੋਈ ਤੁਹਾਡੇ 'ਚ ਕੋਈ ਵੀ ਬੱਚਾ ਕੋਈ ਤੰਬਾਕੂ ਖਾਣ ਲੱਗ ਜਾਂਦਾ, ਕੋਈ ਕੁਛ ਲੱਗ ਜਾਂਦਾ, ਲੱਗਦੇ ਨਾ ਕਈ ਬੱਚੇ, ਉਹ ਦੱਸਣਾ ਸਰ ਨੂੰ। ਉਹਦੇ ਵਾਸਤੇ ਵੀ ਸਾਡੇ ਕੋਲ ਸਰਕਾਰ ਵੱਲੋਂ ਹਸਪੀਟਲ ਨੇ, ਉਹਦਾ ਇਲਾਜ ਕਰਾ ਸਕਦੇ ਆ। ਇਸ ਕਰਕੇ ਸਾਰੇ ਬੱਚੇ ਜਿਹੜੀ ਜਿਹੜੀਆਂ ਗੱਲਾਂ ਧਿਆਨ ਰੱਖੋਗੇ ਸਾਰੇ? ਪੱਕਾ ਪੜ੍ਹਾਈ ਕਰੋਗੇ? ਚਲੋ ਠੀਕ ਹੈ, thank you.